ਸੁਣੋ, ਸੁਣੋ, ਸੁਣੋ। ਸਾਰੇ ਕੁਰਾਲੀ ਸ਼ਹਿਰ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪੰਜਾਬ ਸਰਕਾਰ ਦੁਆਰਾ ਚਲਾਈ ਸਕੀਮ ਸਰਕਾਰ ਤੁਹਾਡੇ ਦੁਆਰ ਤਹਿਤ ਕੁਰਾਲੀ ਸ਼ਹਿਰ ਵਿੱਚ ਵਿਸ਼ੇਸ਼ ਕੈਂਪ ਲਗਾਏ ਜਾ ਰਹੇ ਹਨ, ਜਿਸ ਵਿੱਚ ਇੱਕ ਹੀ ਛੱਤ ਹੇਠ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਵੱਲੋਂ ਆਮ ਪਬਲਿਕ ਦੀਆਂ ਸਮੱਸਿਆਵਾਂ ਸੁਣੀਆਂ ਜਾਣਗੀਆਂ ਅਤੇ ਹੱਲ ਕੀਤੀਆਂ ਜਾਣਗੀਆਂ। ਕੈਂਪਾਂ ਦਾ ਵੇਰਵਾ: 5 ਮਾਰਚ 2024 ਨੂੰ ਸਵੇਰੇ 9 ਵਜੇ ਤੋਂ ਲੈ ਕੇ 1 ਵਜੇ ਤੱਕ ਨਗਰ ਖੇੜਾ ਧਰਮਸ਼ਾਲਾ ਪਟਿਆਲਾ ਅਤੇ 5 ਮਾਰਚ 2024 ਨੂੰ ਦੁਪਹਿਰ 2 ਵਜੇ ਤੋਂ ਲੈ ਕੇ 5 ਵਜੇ ਤੱਕ ਗੁੱਗਾ ਮਾੜੀ ਚਨਾਲੋਂ, 6 ਮਾਰਚ 2024 ਨੂੰ ਸਵੇਰੇ 9 ਤੋਂ ਲੈ ਕੇ 1 ਵਜੇ ਤੱਕ ਕਮਿਊਨਿਟੀ ਸੈਂਟਰ ਨਗਰ ਕੌਂਸਲ ਕੁਰਾਲੀ ਅਤੇ 6 ਮਾਰਚ ਨੂੰ 2 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਨਗਰ ਖੇੜਾ ਧਰਮਸ਼ਾਲਾ ਰੇਲਵੇ ਸਟੇਸ਼ਨ ਰੋਡ ਕੁਰਾਲੀ ਵਿਖੇ ਕੈਂਪ ਹੋਵੇਗਾ। ਸੋ ਸਮੇਂ ਸਿਰ ਪਹੁੰਚ ਕੇ ਇਹਨਾਂ ਕੈਂਪਾਂ ਦਾ ਲਾਹਾ ਲਿਆ ਜਾਵੇ। ਧੰਨਵਾਦ ਜੀ।